ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਚੱਲੇ ਜੀ ਆਪਾਂ ਪਟਿਆਲੇ ਇੱਕ ਦੋ ਕੰਮ ਤੇ ਜੀ, ਕਬਾੜ ਮਾਰਕੀਟ। ਤੇ ਤੁਹਾਨੂੰ ਦਿਖਾਉਣੇ ਜੀ ਪਟਿਆਲੇ ਦੀ ਮਾਰਕੀਟ। ਤੇ ਫਿਰ ਉਹਦੇ ਬਾਅਦ ਚ ਤੁਹਾਨੂੰ ਰਾਜਪੁਰਾ ਵੀ ਦਿਖਾਵਾਂਗੇ ਜੀ, ਰਾਜਪੁਰੇ ਵੀ ਜਾਣਾ। ਤੇ ਹੁਣ ਤੁਹਾਨੂੰ ਅਸੀਂ ਦਿਖਾਉਣੇ ਆ ਜਾ ਕੇ ਪਟਿਆਲੇ ਦੀ ਮਾਰਕੀਟ। ਤੇ ਪਿੰਡ ਤੋਂ ਲੰਘ ਗਏ ਜੀ ਰੋਡ ਤੇ, ਹੁਣ ਇੱਧਰ ਲੰਘ ਗਏ ਅੱਡੇ ਤੋਂ। ਤੇ ਤੁਹਾਨੂੰ ਦਿਖਾਉਣੇ ਜਾ ਕੇ ਫਿਰ ਪਟਿਆਲੇ ਮਾਰਕੀਟ। ਲੋ ਜੀ, ਪਹੁੰਚ ਗਏ ਆਪਾਂ ਪਟਿਆਲੇ ਏਜੰਸੀ 'ਚ। ਏਜੰਸੀ ਦੀ ਇੱਕ ਕੰਮ ਤਾਂ ਜੀ, ਤੇ ਪਹੁੰਚੇ ਆਪਾਂ ਏਜੰਸੀ 'ਚ। ਦੇਖੋ ਜੀ ਟਰੈਕਟਰ, ਨਵੇਂ ਨਵੇਂ ਟਰੈਕਟਰ। ਹਾਂਜੀ, ਏਜੰਸੀ ਚੋਂ ਨਿਕਲ ਕੇ ਚੱਲੇ ਜੀ, ਹੁਣ ਖੜੇ ਟਰੈਕਟਰ ਏਜੰਸੀ 'ਚ। ਕਾ ਨਵਾਂ ਮਾਡਲ ਆਇਆ 605 DI, ਇਹ ਵੀ 4x4। ਤੇ ਇੱਕ ਆਹ ਖੜਾ ਜੀ 755 DI। ਤੇ ਬਾਕੀ ਇੱਧਰ ਖੜਾ ਜੀ 655।
ਉਹ ਟੋਲੋ ਦੇ ਟਾਇਰ।
ਇਹ ਮਾਡਲ ਖੜਾ ਤਾਂ। ਬਾਕੀ ਉਹ ਕੱਟੇ ਵੇ ਖੜੇ ਆ ਟਰੈਕਟਰ। ਪਹੁੰਚ ਗਏ ਜੀ ਪਟਿਆਲੇ ਕਬਾੜ ਮਾਰਕੀਟ ਦੇ ਵਿੱਚ। ਦੇਖੋ ਜੀ ਟਰੈਕਟਰ ਪੁਰਾਣੇ ਤੋਂ ਪੁਰਾਣੇ ਖੜੇ ਆ, ਜਨਰੇਟਰ
ਨਵੇਂ ਤੋਂ ਨਵੇਂ।
ਨਵੇਂ ਤੋਂ ਨਵੇਂ ਵੀ ਖੜੇ ਆ। ਆਹ ਦੇਖੋ ਜੌਨ ਡੀਅਰ ਖੜਾ 5055 E। ਆਹ ਦੇਖੋ ਜੀ ਗੱਡੀਆਂ ਕਬਾੜ ਵਾਲੀ, ਟੁੱਟੀਆਂ ਭੱਜੀਆਂ ਆਡੀਆਂ। ਦੇਖੋ ਜੀ ਪਟਿਆਲੇ ਆ ਕੇ ਕਬਾੜ ਮਾਰਕੀਟ 'ਚ।
ਇੱਧਰ ਆ ਦੁਕਾਨਾਂ 'ਚ ਹਾਰ ਪਾਏ ਵੇ ਟਰੈਕਟਰ ਖੜੇ ਨਵੇਂ।
ਨਵੇਂ।
ਨਵੇਂ ਜੀ ਨਵੇਂ, ਬਿਲਕੁਲ।
ਆਹ ਖੜਾ 855 ਇੱਕ ਨਵਾਂ ਹੀ।
ਆਹ ਅੰਦਰ ਹਾਰ ਪਾਏ ਵੇ ਆ ਸਾਰੇ ਟਰੈਕਟਰ।
ਥੱਲੇ ਉਤਰ ਕੇ ਦਿਖਾਉਣੇ ਆ ਚਲੋ। ਆਹ ਦੇਖ ਇੱਧਰ ਖੜੇ ਮਹਿੰਦਰੇ। ਆ ਮੈਸੀ ਖੜਾ ਹੈ, ਕਿਵੇਂ ਖੰਡਾਏ ਪਏ ਆ ਟਰੈਕਟਰ।
ਆ ਜਨਰੇਟਰ ਹੈ, ਜਨਰੇਟਰ।
ਜਨਰੇਟਰ ਹੀ ਜਨਰੇਟਰ ਪਏ ਆ।
Tractor, tractor.
ਗੱਡੀ ਆ ਗਈ ਮੂਹਰੇ। ਗੱਡੀਆਂ ਖੜੀਆਂ ਸਰਕਾਰੀ। A to Z ਸਮਾਨ ਮਿਲਦਾ ਹੋਣਾ ਮੈਂ ਨਾ, ਐਕਸਲ, ਐਂਗਲ, ਐਕਸਲ ਦੇਖ ਕੇ ਪਏ ਆ ਹਰੇਕ ਗੱਡੀਆਂ ਦੇ।
ਮਰਜ਼ੀ
ਜੀ।
ਜਿਹੜਾ ਮਰਜ਼ੀ ਵਾਧੂ।
ਖਾਸੀ ਲੰਬੀ ਮਾਰਕੀਟ, ਇੱਧਰ ਨੂੰ ਆ ਗਏ ਜੀ ਆਪਾਂ। ਆਈਸ਼ਰ ਖੜਾ, ਆਈਸ਼ਰ। ਆ ਟਾਇਰ ਪਏ ਆ, ਟਾਇਰ ਦੇਖੋ। ਕਹਾਂ ਜਾ ਕੇ ਦੁਕਾਨ? ਤੇ ਬੰਪਰ ਵੀ ਮਿਲ ਜਾਣਗੇ ਜੀ ਉਰੇ। ਤੇ ਇੱਧਰ ਪਏ ਜੀ ਬੰਪਰ ਨਵੇਂ, ਵੀਲ ਪਏ ਨੇ ਤੇ ਉੱਧਰ ਨਵੇਂ ਬੰਪਰ ਪਏ ਨੇ ਸਾਰੇ। A to Z ਸਮਾਨ ਆ ਜੀ ਪਟਿਆਲਾ ਕਵਾੜ ਮਾਰਕੀਟ ਦੇ ਵਿੱਚ। ਤੇ ਦੁਕਾਨ ਹੈਗੀ ਇਹਨਾਂ ਦੀ ਜਵਾਹਰ ਟੂਲ ਸੈਂਟਰ। ਜੋ ਵੀ ਤੁਹਾਨੂੰ ਟੋਚਨ ਵਗੈਰਾ A to Z ਸਮਾਨ ਉਰੇ ਮਿਲ ਜੂਗਾ ਜੀ ਪਟਿਆਲਾ ਕਵਾੜ ਮਾਰਕੀਟ ਦੇ ਵਿੱਚ। ਉਧਰ ਟਰੈਕਟਰ ਖੜੇ ਜੀ। ਚਾਬੀਆਂ ਆਪਾਂ ਨੇ, ਚਾਬੀਆਂ ਹੀ ਚਾਬੀਆਂ ਪਈਆਂ ਜੀ ਉਰੇ, ਜਿੰਨੀਆਂ ਮਰਜ਼ੀ ਖਰੀਦੋ। ਸਟੀਅਰਿੰਗ ਵੀ ਪਏ ਆ। ਹਥੌੜੇ, ਕੁਹਾੜੀਆਂ, ਟਾਪ ਲਿੰਕਾਂ ਦੀਆਂ, A to Z ਸਾਰਾ ਸਮਾਨ ਮਿਲਦਾ ਜੀ ਉਰੇ। ਟੋਚਨ ਵਗੈਰਾ A to Z ਸਮਾਨ, ਕੁਹਾੜੇ ਕੁਹੂੜੇ, ਕੁਹਾੜੀਆਂ, ਰੈਂਚ, ਪੈਪ ਰੈਂਚ।
ਲੋ ਜੀ, ਇਹ ਦੁਕਾਨ ਤੋਂ ਆਪਾਂ ਕਰੀਏ ਸ਼ਾਪਿੰਗ। ਇੱਕ ਲਈ ਆਪਾਂ ਕਿੱਟ। ਇਹ 'ਚ ਸਾਰੇ ਪਾਨੇ ਆ ਜੀ, ਆ ਗੱਟੀਆਂ ਗੁੱਟੀਆਂ ਸਾਰਾ A to Z। ਕਿੰਨੇ ਦੀ ਹੈ ਬਈ ਆ?
1800।
1800 ਦੀ ਕਿੱਟ ਦਈ ਹੈ ਜੀ। ਆ ਜੀ ਚੱਲੇ ਜੀ ਹੁਣ ਆਪਾਂ। ਕਾ ਕਟਰ ਲਿਆ ਜੀ ਆਪਾਂ। ਠੀਕ ਹੈ ਜੀ। ਤੇ ਬਾਕੀ ਦੋ ਪਾਨੇ ਲਏ ਆ ਜੀ। ਦੇਖੋ ਜੀ ਤੁਸੀਂ ਪਟਿਆਲੇ ਦੀ ਟਰੈਕਟਰ ਮਾਰਕੀਟ, ਕਬਾੜ ਮਾਰਕੀਟ। ਟਰੈਕਟਰ ਟਰੈਕਟਰ ਖੜੇ ਹੀ, ਮੈਂ ਕਹਿੰਦਾ ਜੀ ਅਣਗਿਣਤੇ ਖੜੇ ਆ, ਵਿੱਚੇ ਨਵੇਂ ਵਿੱਚੇ ਪੁਰਾਣੇ।
ਆਹ ਦੇ।
ਆਹ ਦੇਖੋ ਜੀ, ਛੋਟਾ ਜਿਹਾ ਟਰੈਕਟਰ ਸ਼ਕਤੀ ਵਾਲਿਆਂ ਦਾ। ਤੇ ਟਰੈਕ ਚੱਲ ਚੱਲ ਬਾਈ, ਹੱਕ ਦੇ ਗੱਡੀ ਹੁਣ। ਚਲੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ। ਜੇ ਤੁਸੀਂ ਸਮਾਨ ਲੈਣਾ ਪਟਿਆਲੇ ਮਾਰਕੀਟ, ਕਬਾੜ ਮਾਰਕੀਟ ਵਿੱਚ ਪਹੁੰਚੋ, ਟਰੈਕਟਰ ਲਓ, ਦੇਖੋ ਟਰੈਕਟਰਾਂ ਦੇ ਨਜ਼ਾਰੇ, ਕਿੰਨੇ ਟਰੈਕਟਰਾਂ ਦੇ ਟਾਇਰ ਪਏ ਆ ਜੀ, ਸਾਰਾ A to Z ਸਮਾਨ ਮਿਲਦਾ ਜੀ। ਪਹੁੰਚੋ ਜੀ ਪਟਿਆਲੇ ਮਾਰਕੀਟ 'ਚ, ਕਬਾੜ ਮਾਰਕੀਟ 'ਚ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।